ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਦੇਖੋ ਜੀ, ਹੁਣ ਆਪਾਂ ਲੱਗੇ ਆ ਮਿੱਟੀ ਭਿਉਣ ਤੇ ਆਪਾਂ ਨੇ ਬਣਾਉਣਾ ਹੈ ਬਰੋਟਾ, ਤੇ ਉਹਦੇ ਵਾਸਤੇ ਹੁਣ ਆਪਾਂ ਚੱਲਦੇ ਆ ਮਿੱਟੀ ਭਿਉਣ। ਦੇਖ, ਅੱਜ ਬਾਲਟੀ ਦੇ ਵਿੱਚ ਭਿਉਂਦੀ ਹੈ ਮਿੱਟੀ। ਦੇਖ, ਐਂ ਕਰ, ਉਹ ਟਾਪਾ ਨਾ ਟੇਢਾ ਕਰ, ਟਾਪੇ ਦੇ ਵਿੱਚ ਭਿਉਂ ਦਿੰਦੇ ਆ। ਆ ਛੋਟੂ, ਆ ਥੈਲਾ ਲੈ ਕੇ ਆ ਮਾੜਾ ਮਿੱਟੀ ਵਾਲਾ। ਕੱਢ ਦੇ ਮੇਰੇ ਕੋਲ। ਇਹਨੇ ਬਰੋਟਾ ਬਣਾਉਣਾ, ਮਿੱਟੀ ਉਹ ਕਰਨੀ। ਇਹਦੇ ਵਿੱਚ ਨਾ ਕੋਈ ਕਾਗਜ਼, ਮਤਲਬ ਕਾਗਜ਼ ਲਿਆ ਕੇ ਲਾ ਦੇ। ਤੇਰੇ ਸੌਦੇ ਵਾਲਾ ਹੋਣਾ, ਮਾੜਾ ਜਿਹਾ ਕਾਗਜ਼ ਕੋਈ ਉਹ ਲਿਆ ਦੇ, ਮੈਂ ਬਾਲਟੀ 'ਚ ਲੀਰ ਹੋਣੀ ਆ। ਇਹ ਮਿੱਟੀ ਲੈ ਕੇ ਆਇਆ ਕੱਲ? ਬਸ ਕਰ, ਬਹੁਤ ਮਿੱਟੀ ਆ ਤਾਂ। ਬਹੁਤ ਬਸ।
ਚੱਲ ਰੇਖਾ, ਰਹਿਣ ਦੇ, ਪਾਣੀ ਪੈ ਜਾਣਾ ਇਹਦੇ।
ਦੇਖੋ ਜੀ, ਇਹਦੇ ਵਿੱਚ ਨੇ ਨਾ ਇੱਕ ਦਿਨ ਪਹਿਲਾਂ ਭਿਓਗੀ, ਕਿੱਡੇ ਕਿੱਡੇ ਹੈਗੇ ਨੇ ਡਲੇ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਣੀ ਲਿਆ ਕੇ। ਹੁਣ ਇਹਨੇ ਨਾ ਸ਼ਾਮ ਤੱਕ ਨਾ ਐਨ ਚੰਗੀ ਤਰ੍ਹਾਂ ਭਿੱਜ ਜਾਣਾ ਹੈ। ਚੰਗੀ ਤਰ੍ਹਾਂ। ਪਾਣੀ ਬਹੁਤ ਆ, ਫਿਰ ਜ਼ਿਆਦਾ ਨਾ ਹੋ ਜਾਣਾ। ਇਹਨੇ ਐ ਹੁਣ ਚੰਗੀ ਤਰ੍ਹਾਂ ਭਿੱਜ ਜਾਣਾ ਹੈ। ਮਿੱਟੀ ਦੀ ਖੁਸ਼ਬੂ ਦੇਖ ਲੈ ਰੇਖਾ, ਕਿੰਨੀ ਸੋਹਣੀ ਆਉਣ ਲੱਗੀ। ਬਸ ਇਹਨੇ ਆਪੇ ਭਿੱਜ ਜਾਣਾ ਬਸ ਹੁਣ। ਪਾਣੀ ਹੋਰ ਨਹੀਂ ਆਪਾਂ ਨੇ ਪਾਉਣਾ ਹੈਗਾ, ਫਿਰ ਬਹੁਤਾ ਨਾ ਫਿਰ ਲੋਟ ਨਹੀਂ ਆਉਂਦਾ ਹੈਗਾ। ਚਲ ਬਸ ਇਹਨੇ ਸ਼ਾਮ ਤੱਕ ਰਹਿਣ ਭਿੱਜਣਾ। ਚਲੋ ਜੀ, ਹੁਣ ਅਸੀਂ ਐਨ ਚੰਗੀ ਤਰ੍ਹਾਂ ਮਿੱਟੀ ਭਿਉਂ ਦਿੱਤੀ ਹੈ। ਆਪਾਂ ਬਣਾਵਾਂਗੇ ਸਾਂਝੀ ਤੇ ਆਪਾਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂਗੇ।
ना, ना, वो आन के बात ना, ये अखरिए बारी मना उना के उनका के साइन करवाओ। ओकनी कोनो गारंटी ना, मर जते, उठावे माई के चढ़ावे ना चढ़ाते चढ़ाते अपने दुनू बेटा ध्यान देलक है, वो वही में से निकलल है के पता ना है। आ वो हमरा कहलै है कि कहीं कौन के मालूम चलते तो कौन के कुछ ना करे के बा। पूछलै ना हमरा से, रात पूछले रहतु ना कि कहाँ गेल हो, हम कहली का जाने दीदी आ गेल कहाँ।
ਲੈ ਪਤਾ ਤਾਂ ਨਹੀਂ ਹੈਗਾ ਵੀ ਤੁਮਨੇ ਆਉਣਾ, ਟਿੱਕੀਆਂ ਬਣਾਉਣੀਆਂ ਅੱਗੇ ਨਹੀਂ। ਪਹਿਲਾਂ ਰੜਕਾ ਹੀ ਚੱਕ ਲਈ, ਹੁਣ ਤੀਲਾ ਨਾ ਕੱਢੀ ਦੇਖਾ। ਜੀ ਇੱਧਰ ਬਣ ਰਿਹਾ ਹੈ ਮੂੰਹ, ਪਤਾ ਨਹੀਂ ਸਿਰੇ ਚੜੂਗਾ, ਪਤਾ ਨਹੀਂ ਨਹੀਂ, ਪਤਾ ਨਹੀਂ ਟੁੱਟੇ ਜਾਣਾ।
घर से लाई। नहीं।
ਆਹ ਤਾਂ ਗਾਰਾ ਤਾਂ ਆਹੀ ਬਹੁਤ ਹੈ।
ਇੰਨਾ ਤਾਂ ਚੱਲੂਗਾ ਹੀ।
ਮੇਰੀ ਤਾਂ ਟਿੱਕੀਆਂ ਤੇ ਡਿਊਟੀ ਹੈ। ਮੈਂ ਇਹਦੇ ਉੱਪਰ ਮਿੱਟੀ ਲਾਉਂਗੀ।
ਇਹਦੇ ਪਰ।
ਇਹਦੇ ਪਰ ਕਿਵੇਂ ਖੜ ਜੂਗੀ? ਇੱਕ ਥੋੜਾ ਮੂੰਹ ਬਣਦਾ।
ਰੋਕੋ ਨਾ, ਇਹਨੂੰ ਕਰਨ ਦੋ, ਤੂੰ ਕਰ, ਦੇਖੋ ਕੀ ਕਰਦੀ ਆ।
ਅੱਛਾ, ਰੱਸੀ ਨਾਲ ਬੰਨੂਗੀ ਪਹਿਲਾਂ ਸੋਟੀਆਂ ਨੂੰ, ਵੀ ਕਿਤੇ ਬੰਦਾ ਭੱਜ ਨਾ ਜਾਵੇ।
पिछले बार उसका ऑपरेशन कराने ले गया था, इस बार नहीं लेकर जाना पड़ेगा।
ਅੱਛਾ, ਮਿੱਟੀ ਦੇ ਉੱਪਰ ਗਾਰਾ ਲਾਉਂਗੀ ਹੈਂ। ਸੋਟੀਆਂ ਬੰਨਣ ਨੂੰ ਬਹੁਤ ਟਾਈਮ ਲੱਗਦਾ। ਐਤਕੀ ਨਾ, ਨਹੀਂ, ਐਤਕੀ ਨਾ ਮੈਂ ਸੂਰਜ ਥੋੜੇ ਜਿਹੀ ਮਿੱਟੀ ਦੇ ਨਾਲ ਬਣਾਇਆ। ਪਿਛਲੀ ਵਾਰ ਨਾ ਗਿਰ ਗਿਆ ਤਾਂ, ਭਾਰੀ ਹੋ ਗਿਆ ਤਾਂ ਜਦ। ਪਹਿਲਾਂ ਮੈਂ ਉਹ ਉਹਦਾ ਹੁਣ ਨਾ ਉਹ ਕਰਤਾ, ਸਾਈਜ਼ ਬਦਲਤਾ ਥੋੜਾ ਜਿਹਾ। ਦੇਖੋ ਜੀ, ਆਪਾਂ ਨੇ ਨਾ ਇੱਕ ਸੂਰਜ ਵੀ ਬਣਾਤਾ, ਮੂੰਹ ਵੀ ਬਣਾਤਾ, ਤੇ ਮੈਂ ਹੁਣ ਇਹ ਨਾ ਸੂਰਜ ਬਣਾਉਣ ਲੱਗੀ ਹਾਂ, ਚੰਦ ਬਣਾ ਕੇ ਮੈਂ ਰੱਖ ਦਿੱਤਾ ਹੈ। ਰੇਖਾ ਔਰ ਦੋਨਾਂ ਨੇ ਤਾਂ ਨਾ, ਰੇਖਾ ਨੇ ਕੀ ਬਣਾਇਆ? ਸਾਂਝੀ ਬਣਾਇਆ, ਕੀ ਬਣਾਇਆ? ਮੂੰਹ ਬਣਾਇਆ। ਦਿਖਾ ਮਾੜਾ ਜਿਹਾ ਇੱਧਰ ਨੂੰ ਚੱਕ ਕੇ ਤਵਾ। ਇੱਧਰ ਨੂੰ ਹੌਲੀ ਚੱਕੀ, ਡੰਡੀ ਤੇ ਚੱਕ ਲੈ। ਦੇਖੋ ਜੀ, ਸਾਡੀ ਰੇਖਾ ਨੇ ਨਾ ਆਹ ਬੰਦਾ ਬਣਾਇਆ ਹੈ। ਇਹਨੇ ਵਿਚਾਰੀ ਨੇ ਇੰਨੀ ਜ਼ਿਆਦਾ ਮਿਹਨਤ ਕਰੀ ਹੈ ਨਾ, ਘੱਟ ਤੋਂ ਘੱਟ ਮਿੱਟੀ ਲਾ ਕੇ ਬਣਾਇਆ ਹੈ। ਤੇ ਦੇਖੋ ਕਿੰਨਾ ਵਧੀਆ ਲੱਗਦਾ ਹੈ। ਜਦ ਇਹਨੂੰ ਰੰਗ ਰੁੰਗ ਹੋ ਗਿਆ ਨਾ, ਤੇ ਫਿਰ ਬਹੁਤ ਜ਼ਿਆਦਾ ਵਧੀਆ ਲੱਗੂਗਾ। ਲੈ ਰੱਖ ਦੇ।
ਹੁਣ ਤਾਂ ਸੂਰਜ ਵਧੀਆ ਲੱਗਦਾ। ਪਹਿਲਾਂ ਨਾ ਡਬਲ ਤੀਲੀਆਂ ਲਾਤੀਆਂ ਤੇ ਮੈਂ, ਉਹ ਨਹੀਂ ਤੇ ਵਧੀਆ ਲੱਗਦਾ। ਦੇਖੋ, ਇੰਨਾ ਸਮਾਨ ਬਣਾ ਕੇ ਆਪਾਂ ਨੇ ਆਹ ਤਪਲਾ ਜਿਹਾ ਭਰ ਦਿੱਤਾ ਏ। ਤੇ ਹੁਣ ਆਪਾਂ ਬਣਾ ਬਣਾ ਕੇ ਨਾ ਹੋਰ ਸਮਾਨ ਇਹਦੇ ਵਿੱਚ ਰੱਖਾਂਗੇ ਪਰਾਤ ਵਿੱਚ। ਤੇ ਸਾਡੇ ਕੋਲ ਮਿੱਟੀ ਵੀ ਹਲੇ ਕਾਫੀ ਪਈ ਆ। ਹੋਰ ਚਿੜੀਆਂ ਚੂੜੀਆਂ ਬਣਾਉਣੀਆਂ ਆਪਾਂ ਨੇ, ਬਹੁਤ ਸਾਰੀਆਂ ਚੀਜ਼ਾਂ ਬਣਾਉਣੀਆਂ ਹਲੇ। ਥੋਤੇ ਨਹੀਂ ਤੇ ਚੰਦ ਸੂਰਜ ਬਣਨੇ ਪੋਰਾ ਵੀ ਤੂੰ ਤਾਂ ਢਾਈ ਜਾਂਦੀ ਆ, ਬਣਾਈ ਜਾਂਦੀ। ਪੱਤੇ ਵੀ ਬਣਾਉਣੇ ਆ। ਇੱਕ ਉਹ ਵੀ ਬਣਾਉਣਾ ਹੈ ਆਪਾਂ ਨੇ, ਇਹਦੀ ਸ਼ੇਪ ਦਾ ਹੀ ਨਾ ਉਹ ਬਣਾਉਣਾ ਇੱਕ ਸੂਰਜ ਹੋਰ।
बना लिया वो?
ਨਹੀਂ, ਆਪਾਂ ਨੇ ਦੋ ਬਰੋਟੇ ਲਾਉਣੇ ਆ ਨਾ, ਦੋ ਬਰੋਟਿਆਂ ਜੋਗਾ ਸਮਾਨ ਬਣਾਉਣਾ। ਜਿੰਨੀ ਮਿੱਟੀ ਚੀਕਣੀ ਹੋਵੇ ਨਾ, ਉਨਾ ਸਮਾਨ ਬਹੁਤ ਵਧੀਆ ਬਣਦਾ ਹੈ। ਲੈ ਢਾਈ ਜਾਂਦੀ ਆ, ਬਣਾਈ ਜਾਂਦੀ ਆ।
ਬਣੂਗਾ ਹੀ ਕੁਛ, ਪੱਤਾ ਬਣਾਉਣਾ।
ਪੱਤਾ ਥੋੜਾ ਜਿਹਾ ਪਤਲਾ ਬਣਾਇਓ। ਉਹ ਬਣਾ ਲਓ ਕੁੰਡੀ ਸੋਟਾ। ਇਹਦੇ ਵਾਸਤੇ ਨਾ ਜਗ੍ਹਾ ਬਣਾ ਦੇ ਸੂਰਜ ਵਾਸਤੇ ਇੱਕ ਲਾਗ ਨੂੰ, ਫਿਰ ਬਣਾ ਕੇ ਰੱਖ ਦੇ। ਜਿੱਦਣ ਬਰੋਟਾ ਲਾਵਾਂਗੇ, ਉਦਣ ਗਾਣੇ ਲਾਵਾਂਗੇ, ਆਰਤੀ, ਨਾਲੇ ਮੱਥਾ ਟੇਕਾਂਗੇ, ਨਾਲੇ ਦੀਵਾ ਬਾਲਾਂਗੇ। ਹਿੰਦੀ ਗਾਣੇ ਗਾਣਾ ਰੇਖਾ, आता है?
ਜਹਾਜ਼ ਜਾਂਦਾ।
ਦੇਖੋ ਜੀ, ਜਹਾਜ਼ ਵੀ ਪਹੁੰਚ ਗਿਆ।
ये कितना सामने से जा रहा है।
ਇਹ ਹਾਂ, ਨੇੜੇ ਨੀਵਾਂ ਹੈ। ਨਾ, ਇਹ ਤਾਂ ਦੂਸਰਾ ਹੀ ਹੈ, ਕੈਨੇਡਾ ਵਾਲਾ ਥੋੜ੍ਹਾ ਜਹਾਜ਼।
ਦਿੱਲੀ ਵਾਲਾ।
ਨਾ, ਦਿੱਲੀ ਵਾਲਾ ਤਾਂ ਹੈਗਾ ਇਹ ਕੋਈ ਹੋਰ।
ਉਹ ਆ ਜਿਹਨੇ ਕਿਤੇ ਨੇੜੇ
ਕਿ ਕਿਸੇ ਨੇ ਇੱਕ ਲੋਕਲ ਜਾਣਾ ਹੁੰਦਾ, ਕੋਈ ਮੰਤਰੀ ਸੰਤਰੀ ਹੋਊਗਾ।
ਮੰਤਰੀਆਂ।
ਹਾਂ। ਦੇਖੋ ਜੀ, ਆਪਣਾ ਸੂਰਜ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਨਾ ਹੁਣ ਇਹਨੂੰ ਨਾ ਆਰਾਮ ਨਾਲ, ਪਿਆਰ ਨਾਲ ਚੱਕਦੇ ਆਂ, ਕਿਤੇ ਹੋਰ ਇਹ ਨਾ ਟੁੱਟ ਜਾਵੇ, ਇੰਨੀ ਮਿਹਨਤ ਕਰੀ ਹੋਈ। ਇਹ ਵੀ ਕੇਕ ਵਾਲਾ ਹੀ ਕੰਮ ਹੋਇਆ ਪਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ ਜੀ, ਆਪਣਾ ਨਾ ਸੂਰਜ ਦੇਖੋ ਕਿੰਨਾ ਵਧੀਆ ਬਣ ਕੇ ਹੋਇਆ ਤਿਆਰ। ਤੇ ਹੁਣ ਆਪਾਂ ਇਹਨੂੰ ਆਰਾਮ ਨਾਲ ਰੱਖਦੇ ਆਂ। ਆ ਕਰਤਾ ਮਾੜਾ ਜਿਹਾ ਪਰੇ ਨੂੰ।
ਮਤਲਬ ਕਦੇ ਹਟਾ ਦੇ, ਇਹਦੇ ਪੰਖ ਜ਼ਿਆਦੇ ਲੱਗੇ ਹੋਏ ਨਾ, ਇਹ ਥੋੜਾ ਜਿਹਾ ਨਾ ਖੁੱਲਾ ਚਾਹੀਦਾ। ਹਾਏ ਹਾਏ, ਉਹੀ ਕੰਮ ਹੋ ਗਿਆ। ਇਹਦੀ ਟੰਗ ਟੁੱਟ ਗਈ ਵਿਚਾਰੇ ਦੀ। ਕਰ ਦੇ ਬਸ ਲਾਣਾ। ਇੱਕ ਨਾ ਛੱਜ ਹੁੰਦਾ ਤਾਂ ਆਪਣੇ, ਉਹ ਛੱਜ ਵਿੱਚ ਸੋਹਣੇ ਰੱਖੋ ਜਾਂਦੇ ਸੀ। ਚਲ, ਇਹਨੂੰ ਐ ਇਕੱਠੇ ਨਾ ਕਰੋ, ਇਹਨੂੰ ਐ ਆਰਾਮ ਨਾਲ ਰੱਖੋ। ਇਹਨਾਂ ਨੇ ਨਾ ਫਿਰ ਨਾਲ ਜੁੜ ਜਾਣਾ ਹੈ।
दीदी, हो गया?
ਹਾਂ, ਇਹ ਤਾਂ ਹੋ ਗਿਆ। ਉਧਰ ਮੰਮੀ ਜੀ ਹੋਣੀ ਚਿੜੀਆਂ ਬਣਾਉਂਦੇ ਨੇ।
हम बना दिए इधर।
ਦੇਖੋ ਜੀ, ਇੱਧਰ ਅਸੀਂ ਇੱਧਰ ਆਹ ਸਮਾਨ ਬਣਾਇਆ ਹੈ ਤੇ ਉੱਧਰ ਮੰਮੀ ਜੀ ਹੋਣੀ ਬਣਾਉਣ ਲੱਗੇ ਹੋਏ ਨੇ ਚਿੜੀਆਂ ਪੰਖਾਂ ਵਾਲੀਆਂ। ਤੇ ਦੇਖੋ ਕਿੰਨੀਆਂ ਵਧੀਆ ਬਣਾਈਆਂ ਨੇ ਚਿੜੀਆਂ।
अरे, तोड़ दिया तुम? दीदी, दो दो बना रहे, दो दो।
ਦੋ ਹੀ ਬਣਾਉਣੇ ਆ। ਮੂੰਹ।
ਮੂੰਹ ਦੇ ਇੰਨੇ ਹੋ ਗਏ।
ਮੂੰਹ ਇਹ ਤੁਹਾਡੇ ਹੀ ਆ, ਮੈਂ ਅਲੱਗਾ ਬਣਾਉਣਾ। ਤੁਹਾਡੇ ਤਾਂ ਭਾਰੀ ਬਣਾਏ ਜਦੇ ਗਿਰ ਜਾਂਦੇ ਆ। ਮੈਂ ਨਾ ਆਰਾਮ ਨਾਲ, ਪਿਆਰ ਨਾਲ ਬਣਾਉਣਾ। ਕੋਈ ਹੋਰ ਸਮਾਨ ਲਿਆ।
ਕੀ?
ਉੱਥੋਂ ਕੋਈ ਹੋਰ ਸਮਾਨ ਲਿਆ। ਜਿੰਨਾ ਸਮਾਨ ਬਣਾਉਣਾ ਨਾ, ਬਣਾ ਬਣਾ ਕੇ ਟਾਪੇ 'ਚ ਰੱਖ ਲਓ।
ये क्या बनाई इतना भारी?
ਉਹ ਜਿੰਨਾ ਭਾਰੀ ਸਮਾਨ ਬਣਾਉਂਗੇ ਨਾ, ਰਹਿਣਾ ਨਹੀਂ ਹੈਗਾ ਉਹਨਾਂ ਨੇ। ਐਤਕੀ ਇਹਦੇ ਨਾ ਉਹ ਵੀ ਜੂੜਾ ਵੀ ਲਗਾਏਂਗੇ ਥੋੜਾ ਜਿਹਾ। ਇਹਦੀ ਡੈਕੋਰੇਸ਼ਨ ਥੋੜੀ ਜਿਹੀ ਵਧੀਆ ਬਣਾਵਾਂਗੇ। ਚਲ, ਦੇਖਾ ਦੇਤਾ, ਅੱਛਾ ਬਣ ਗਿਆ ਮੂੰਹ। ਮਾੜਾ ਜਿਹਾ ਪਾਣੀ ਦਾ ਹੱਥ ਫੇਰ ਦੋ। ਹਾਂ ਛੋਟੂ, ਐਸੇ ਰੱਖ ਦੇ, ਟੱਕ ਖੁੱਲਾ ਨਹੀਂ। ਉਰੇ ਨੂੰ ਲਿਆ ਮਾੜਾ ਜਿਹਾ ਦੁੱਧ। ਉਹ ਓਟੇ 'ਵਾ ਰੱਖ ਦੇ ਮਾੜਾ ਜਿਹਾ। ਦੇਖ ਵੀ ਛੋਟੂ ਮੂੰਹ ਆ ਕੇ। ਦੇਖ ਤਾਂ ਬੀਬੀ ਜੀ ਨੇ ਵਧੀਆ ਬਣਾਇਆ ਮੂੰਹ।
ਠੀਕ ਹੈ ਜੀ।
ਹਾਂ, ਰੰਗ ਹੋਏ ਤੇ ਨਾ ਵਧੀਆ ਬਣਨਾ, ਇੱਕ ਨੰਬਰ। ਦੇਖੋ ਜੀ, ਇਹਨੂੰ ਨਾ ਹੁਣ ਆਰਾਮ ਨਾਲ ਚੱਕਦੇ ਆ, ਕਿਤੇ ਹੋਰੇ ਨਾ ਮਿਹਨਤ ਕਰੀ ਹੋਈ ਬੇਕਾਰ ਜਾਵੇ। ਦੇਖੋ, ਦੇਖੋ ਜੀ, ਮੂੰਹ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਨਾ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਆਰਾਮ ਨਾਲ ਚੱਕਦੇ ਆ, ਕਿਤੇ ਹੋਰੇ ਨਾ ਇੰਨੀ ਮਿਹਨਤ ਕਰੀ ਹੋਈ ਟੁੱਟ ਜਾਵੇ। ਲੈ ਰੇਖਾ, ਰੱਖ ਦੇ। ਦੇਖੋ ਜੀ, ਦੇਖੋ ਜੀ, ਕਿੰਨਾ ਸੋਹਣਾ ਮੂੰਹ ਬਣ ਕੇ ਹੋ ਗਿਆ ਤਿਆਰ। ਇਹ ਆਪਾਂ ਨੇ ਐਂ ਕਰਨਾ, ਜਿੰਨੀ ਕੁ ਮਿੱਟੀ ਪਈ ਹੈ ਨਾ ਰੇਖਾ, ਸਾਰੇ ਦੀ ਉਹ ਬਣਾ ਦੇਣੀ ਹੈ। ਤੇ ਕੱਲ੍ਹ ਤੱਕ ਤਾਂ ਇਹਨਾਂ ਨੇ ਬਿਲਕੁਲ ਹੀ ਸੁੱਕ ਜਾਣਾ। ਦੇਖੋ ਜੀ, ਤਾਰਾ ਕਿੰਨਾ ਵਧੀਆ ਬਣ ਕੇ ਹੋਇਆ ਤਿਆਰ। ਐਤਕੀ ਰੇਖਾ ਤੈਨੂੰ ਨਾ ਦੁਸਹਿਰਾ ਦਿਖਾਵਾਂਗੇ, ਠੀਕ ਹੈ? ਹਾਂ, ਹੁਣ ਤਾਂ ਤੈਂ ਹਲੇ ਰਹਿਣਾ ਨਾ, ਤੇਰੀ ਤਾਂ ਹੁਣ ਸਾਸੂ ਮਾਂ ਨੇ ਕਹਿਤਾ ਨਾ ਬਈ ਹਲੇ ਤੂੰ ਰਹਿ ਇੰਨੇ ਉਰੇ, ਤੇ ਸਾਰੇ ਤਿਉਹਾਰ ਤੈਨੂੰ ਦਿਖਾ ਕੇ ਨਾ ਫੇਰ ਭੇਜਾਂਗੇ, ਠੀਕ ਹੈ? ਹਾਂ। ਇਹ ਕੀ ਬਣਾਉਣੀ ਆ? ਮੁੱਕੇ? ਮੁੱਕੇ ਬਣਾ ਦੇ। ਲੈ, ਆਹ ਵੀ ਰੱਖ ਦੇ ਟਿੱਕੀਆਂ। ਕੱਲ੍ਹ ਨੂੰ ਐਨ ਪੂਰੀ ਧੁੱਪਾਂ ਲਵਾ ਦੇਣੀ ਇਹਨੂੰ ਸਾਰੇ ਨੂੰ। ਲੈ, ਮੈਂ ਵੀ ਬਣਾ ਦੇਣੀ ਇੱਕ ਅੱਧਾ ਮੁੱਕਾ ਜੀ। ਦੇਖੋ ਜੀ, ਇਹ ਬਣਾਉਣੇ ਸੌਖੇ ਹੀ ਆ। ਇਹਨੂੰ ਇਸ ਤਰ੍ਹਾਂ ਕਰਕੇ ਨਾ, ਜਿਹੜੇ ਚਾਰੇ ਉਂਗਲੀਆਂ ਦੇ ਨਿਸ਼ਾਨ ਹੈ, ਬਸ ਇਸ ਤਰ੍ਹਾਂ ਕਰ ਦਿਓ। ਦੇਖੋ, ਐਨ ਬਣ ਕੇ ਹੋ ਜਾਂਦੇ ਤਿਆਰ। ਲੈ ਰੱਖ ਦੇ। ਵਾਏ ਵਾਏ ਕਰਦੀ ਆ, ਜਿਵੇਂ ਵਿਆਹ ਦੇ ਵਿੱਚ ਲੱਡੂ ਵੱਟਦੀ ਹੁੰਦੀ ਆ ਦੋ ਹੱਥਾਂ ਨਾਲ।
दोनों इकट्ठे करके बना।
ਆ ਦੇ, ਕਿੰਨੀ ਵਧੀਆ ਸ਼ੇਪ ਬਣ ਕੇ ਹੋ ਗਈ ਤਿਆਰ। ਇਸ ਤਰ੍ਹਾਂ ਨਾ ਕਰ, ਇਹਨੂੰ ਚੰਗੀ ਤਰ੍ਹਾਂ ਕਰਨਾ, ਨਾਲੇ ਘੱਟ, ਥੋੜ੍ਹਾ ਜਿਹਾ ਗਾਰਾ ਘੱਟ ਲੈ, ਜਿੰਨਾ ਹਲਕਾ ਹੋਊਗਾ ਫਿਰ ਇਹ ਟਿਕਦਾ ਜਾਊਗਾ, ਨਹੀਂ ਤਾਂ ਇਹਨੇ ਸਾਰੇ ਨੇ ਬਣਾ। ਤੂੰ ਗੋਲਾ ਬਣਾ ਦੇ, ਜੋ ਗੋਲ ਗੋਲ ਹੁੰਦੀਆਂ ਨਾ, ਉਹ ਵੀ ਗੋਲਾ ਬਣਾ ਦੇ।
ਗੋਲਾ ਤਾਂ ਬਣ ਗਈ।
ਹੋਰ ਬਣਾ ਦੇ ਦੋ ਚਾਰ। 5 ਵਜੇ ਲੱਗੇ ਆ ਰੇਖਾ ਆਪਾਂ ਬਣਾਉਣ। ਜੇ 4 ਕੁ ਵਜੇ ਲੱਗਦੇ ਨਾ, ਫਿਰ ਸਾਝਰੇ ਕੰਮ ਹੋ ਜਾਣਾ। ਤਾਂ ਲੈ ਫੜਾ ਵੀ ਰੱਖ ਦੇ।
इतना?
ਹਾਂ, ਬਸ ਇੰਨਾ ਕੁ ਮੈਂ ਦੇਖ ਲੈਂਦੀ ਹਾਂ ਹਿਸਾਬ ਦਾ। ਇਹਨੂੰ ਸਾਰੇ ਨੂੰ ਨਾ ਇਕੱਠਾ ਕਰ ਲੈ, ਇਕੱਠਾ ਕਰਕੇ ਨਾ ਇਹਨੂੰ ਪਿੰਨਾ ਜਿਹਾ ਬਣਾ ਲਾ, ਫੇਰ ਫਟਾਫਟ ਬਣਾ ਕੇ ਕੰਮ ਨਿਬੜੀਏ। ਹਲੇ ਮੈਂ ਦੁੱਧ ਵੀ ਪੁਣਨਾ, ਛੋਟੂ ਆਪਣੇ ਦੁੱਧ ਦੀ ਬਾਲਟੀ ਰੱਖਦੇ ਆ, ਵਿੱਚ ਹੋਰ ਹੋਰ ਕੰਮ ਨਿਕਲੀ ਜਾਂਦੇ ਵਿੱਚ। ਇਹਦੇ ਨਾ ਵਿੱਚ ਇਹਨਾਂ ਦੇ ਨਾ ਡੱਕੇ ਤੋੜੇ ਪਏ ਆ।
मेरा तो इतना काम हुआ ही नहीं है डक्का का।
ਇਹ ਜਾਂ ਸ਼ੁਰੂ ਕਰਦੇ ਹੁੰਦੇ ਆ ਨਾ, ਇਹ ਜਦ ਉੱਥੇ ਲੱਗ ਜਾਂਦਾ ਹੈ। ਅੱਜ ਤਾਂ ਬਣਾਉਂਦੇ ਬਣਾਉਂਦਿਆਂ ਨੂੰ ਹਨੇਰਾ ਹੋ ਗਿਆ। ਗੁਰਦੁਆਰੇ ਸਾਹਿਬ 'ਚ ਵੀ ਨਾ ਪਾਠ ਚੱਲ ਪਿਆ ਰੇਖਾ।
ये तो दो बनेगा बड़ी वाली टिकिया।
ਕਿਹੜੀ? ਕੁਝ ਹੋਰ ਚੀਜ਼ ਬਣਾ ਦੇ, ਸ਼ਗਨ ਜਿਹਾ ਹੋ ਜਾਊਗਾ। ਲਓ ਜੀ, ਸਾਨੂੰ ਨਾ ਸਾਂਝੀ ਬਣਾਉਂਦਿਆਂ ਨੂੰ ਨਾ ਕਾਫੀ ਹਨੇਰਾ ਹੋ ਗਿਆ ਏ ਤੇ ਆਪਾਂ ਨੇ ਨਾ ਸਾਰੇ ਸਮਾਨ ਬਣਾ ਲਿਆ ਏ ਤੇ ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਆਂ। ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨਾ, ਤੁਸੀਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਾਂ ਸੋਹਣੀਆਂ ਵੀਡੀਓ ਇਦਾਂ ਹੀ ਪਾਉਂਦੇ ਰਵਾਂਗੇ। ਧੰਨਵਾਦ। ਬੋਲੋ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ।